ਅੱਜ ਤਾਂ ਵੀਰੋ ਤੜਕੇ 6 ਵਜੇ ਦਾ ਬੋਲਿਆ ਧਾਵਾ, ਐਨ ਜਮਾਂ ਪਸ਼ੂ ਪਸ਼ੂ ਨਵ੍ਹਾ ਕੇ ਓਕੇ ਬਾਏ ਕਰਤਾ ਕੰਮ। ਹੁਣ ਗੱਦੇ ਗੁੱਦੇ ਧੋਈ ਜਾਂਦਾ ਮੈਂ, ਆਹ ਫਰਸ਼ ਰਹਿ ਗਈ, ਤੁਹਾਨੂੰ ਧੋ ਧਾ ਕੇ ਵਿਖਾਵਾਂਗੇ। ਐਨ ਜਮਾਂ ਵੇਖੋ, ਇੱਧਰ ਕਰੋ ਦਰਸ਼ਨ। ਵੇਖੋ ਆਪਣੀ ਪਰੀ ਪੁਰੀ ਵਰਗੀਆਂ, ਮਿਸ ਪੂਜਾ ਵਰਗੀਆਂ, ਆਪਣੀ ਨੁਕਰੀ, ਆਪਣਾ ਸ਼ੌਂਕੀ ਐਂ ਬਣਾ ਤੇ ਸਾਰੇ ਪੂਰੇ ਨਵ੍ਹਾ ਨਵੂ ਕੇ। ਫਰਸ਼ਾਂ ਫੁਰਸ਼ਾਂ ਵੇਖੋ ਕੱਢੀਆਂ, 6-7 ਦਿਨ ਹੋ ਗਏ, ਟਾਈਮ ਨਹੀਂ ਲੱਗਿਆ ਸੀਗਾ। ਤੇ ਆਪਣੀ ਉਹ ਨਗੀਨੀ, ਉਹਦੇ ਵਿਚਾਰੀਆਂ ਇੱਕ ਮੱਖੀਆਂ ਦਾ ਅੱਜ ਪੱਕਾ ਇਲਾਜ ਕਰਾਂਗੇ, ਉਹ ਵੀ ਤੁਹਾਨੂੰ ਵਿਖਾਵਾਂਗੇ। ਵਿੱਚ ਵੀਰ ਦੱਸਦੇ ਵੀ ਆ, ਮੱਖੀਆਂ ਤਾਂ ਇਹਨਾਂ ਨੂੰ ਖਾ ਹੀ ਗਈਆਂ, ਤਾਂ ਹੀ ਮੈਂ ਨਵ੍ਹਾਈਆਂ। ਤੇ ਆਪਣੀ ਉਹ ਪਰੀ ਪੁਰੀ ਵਰਗੀਆਂ ਐ ਬਣਾ ਤੀਆਂ, ਕਰੋ ਦਰਸ਼ਨ ਵੇਖੋ। ਨਵ੍ਹਾ ਨਵ੍ਹਾ ਕੇ ਤੜਕੇ 6 ਵਜੇ ਦਾ ਬੋਲਿਆ ਧਾਵਾ। ਆਹ ਬੈਠੀ ਮਿਸ ਪੂਜਾ ਆਪਣੀ, ਆਹ ਬੈਠੀ ਪਰੀ। ਵੇਖੋ ਗੱਦੇ ਗੁੱਦੇ ਕੱਢੇ, ਐਡੀ ਐਡੀ ਕੋਹਣ ਜੰਮੀ ਪਈ ਸੀਗੀ ਗੱਦਿਆਂ ਤੇ। ਆਹ ਫਰਸ਼ ਰਹਿ ਗਈ, ਹੁਣ ਲਾਈਟ ਜਾ ਵੜੀ ਭੈਣ ਚੋਦ। ਵੇਖੋ ਗੱਦੇ ਗੁੱਦੇ ਬਣਾਏ, ਫਰਸ਼ ਆਹ ਤਾਂ ਨਵੀਂ ਲਾ ਤੀ, ਹੁਣ ਅੱਜ ਤੋਂ ਅੰਦਰ ਕਰ ਦਿਆ ਕਰਾਂਗੇ, ਗਰਮੀ ਬਾਹਲੀ ਆ ਬਾਹਰ, ਹੁਣ ਅੰਦਰ ਬੰਨ੍ਹਿਆ ਕਰਾਂਗੇ। ਆਪਣੀ ਡਿਊਟੀ ਵੀਰੋ ਇਹਨਾਂ ਤੇ ਆ। ਪੱਠੇ ਲੈ ਆਂਦੇ ਤੇ ਆ ਕੇ ਬਸ ਡਹਿ ਪਏ। 5-6 ਦਿਨ ਕਣਕ ਤੇ ਸਪਰੇਅ ਕਰਦੇ ਸੀਗੇ, ਹਜੇ ਤੱਕ ਵੀ ਰਹੇਗੀ ਤੇ ਬਸ ਕਰ ਦਿਆਂਗੇ ਇੱਕ ਦੋ ਦਿਨਾਂ 'ਚ। ਤੇ ਬਸ ਇਹਨਾਂ ਨੂੰ ਨਵ੍ਹਾ ਤਾ, ਧਵਾ ਤਾ, ਖੁਰਾਕ ਪਾ ਤੀ ਖੁੱਲ੍ਹੀ। ਹੁਣ ਆਪਣੀ ਵਹਿੜ ਆ ਸੂਣ ਵਾਲੀ, ਉਹ ਵੀ ਤੁਹਾਨੂੰ ਮੈਂ ਆਥਣੇ ਕਰਾਊਂਗਾ ਦਰਸ਼ਨ। ਉਹਨੂੰ ਕਿਹੜੇ ਗੱਟੇ ਪਾਉਣ ਲੱਗਣਾ, ਹੁਣ ਸ਼ੁਰੂ ਕਰਾਂਗੇ। ਉਹ ਐਡੀ ਤਕੜੀ ਚੀਜ਼ ਆ, ਨਾ ਕੋਈ ਪੁੜੀਆਂ ਪਾਉਣ ਦੀ ਲੋੜ ਆ, ਨਾ ਕਾਸੇ ਦੀ, ਬਸ ਸਿਰਾ ਚੀਜ਼ ਆ, ਐਨ ਸਿਰਾ ਚੀਜ਼। ਤੇ ਅੱਜ ਜਿਉਂ ਤੜਕੇ ਦੇ ਲੱਗੇ ਆ ਆਪਣੀ ਨੁਕਰੀ ਨਗਰੀ ਵਰਗੀਆਂ। ਹੁਣ ਬਾਈ ਦੁੱਧ ਦੱਧ ਹੀ ਤਾਂ ਕੋਈ ਫਾਇਦਾ ਨਹੀਂ ਗਾ, ਕੰਮ ਕਰਨਾ ਤਾਂ ਬਰੀਡ ਤੇ ਕਰੋ। ਮੇਰੀਆਂ ਤਾਂ ਆਪ ਪਰੀ ਪੁਰੀ ਵਰਗੀਆਂ, ਗੁਣ ਗੁਣ ਆਪਣੀ ਮਿਸ ਪੂਜਾ। ਜਿਹੜੇ ਹੁਣ ਟੀਕੇ ਭਰਾਏ ਆ, ਉਹ ਵੀ ਜਮਾਂ ਐਨ ਸਿਰੇ ਦੇ ਭਰਾਏ ਆ, ਚੋਟੀ ਦੇ। ਕੰਮ ਐਨ ਤੁੰਨ ਕੇ ਰੱਖੀਦਾ ਪੂਰਾ। ਤੇ ਆਪਣਾ ਚੈਨਲ ਹੈਗਾ ਝੋਰੜ ਗਿੱਲ 786 V00, ਤੇ ਆਪਣਾ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ, ਬਟਨ ਦਿਆ ਕਰੋ ਨੱਪ। ਤੇ ਆਪਾਂ ਨਵੀਆਂ ਤੋਂ ਨਵੀਆਂ ਵੀਡੀਓ ਪਾਉਂਦੇ ਰਹਿੰਦੇ ਆ, ਖੇਤ ਦੀਆਂ ਵੀ ਪਾਉਣੇ ਹੁੰਦੇ ਆ, ਜੇ ਕੋਈ ਬਿਮਾਰੀ ਸ਼ਮਾਰੀ ਦੀ ਹੋਵੇ ਜਾਂ ਪਸ਼ੂਆਂ ਦੀਆਂ ਤਾਂ ਆਪਾਂ ਪਾਉਂਦੇ ਹੀ ਪਾਉਣੇ ਆ। ਤੇ ਆਪਣੀਆਂ ਐਨ ਇਹ ਪੁੱਤਾਂ ਵਾਂਗੂ ਹੀ ਆ, ਜਿਵੇਂ ਆਪਣੀਆਂ ਧੀਆਂ ਹੋ ਜਾਂਦੀਆਂ ਜਾਂ ਪੁੱਤ ਹੋ ਜਾਂਦੇ, ਉਵੇਂ ਆਪਾਂ ਰੱਖੀਆਂ ਆਪਣੀਆਂ ਜਮਾਂ ਮਿਸ ਪੂਜਾ ਵਰਗੀਆਂ, ਖੰਡ ਵਰਗੀਆਂ। ਇੱਕ ਹਿਸਾਬ ਨਾਲ ਆਪਣੇ ਪੁੱਤ ਹੀ ਆ ਇਹ, ਬਾਹਲੀ ਰੀਝ ਨਾਲ ਪਾਲੀ ਦੇ ਆ। ਤੇ ਮੇਰਾ ਵੀਰ ਲਾਇਕ ਲੂਕ ਕਰ ਦਿਆ ਕਰੋ ਵੀਡੀਓ, ਇੰਨੇ ਨਾਲ ਹੌਸਲਾ ਵੱਧ ਜਾਂਦਾ। ਬਟਨ ਦਿਆ ਕਰੋ ਨੱਪ। ਅੱਜ ਕਰੋ ਦਰਸ਼ਨ ਅੱਜ ਪਸ਼ੂਆਂ ਦੇ। ਹੁਣ ਗਰਮੀ ਬਾਹਲੀ ਹੋ ਗਈ, ਅੱਜ ਤੋਂ ਬਸ ਅੰਦਰ ਕਰਤੇ ਸ਼ਿਫਟ, ਗੱਦੇ ਦੋ ਹੋਰ ਲਿਆਂਦੇ ਤੇ ਅੰਦਰ ਬੰਨ੍ਹਿਆ ਕਰਾਂਗੇ। ਆਹ ਫਰਸ਼ ਲਾ ਤੀ ਅੰਦਰ, ਉਹ ਕੱਚੇ ਕੁੱਚੇ ਵਾਲੇ ਕੰਮ।